ਮਾਤਾ ਜੀ, ਕਿੰਨੀ ਉਮਰ ਸੀ ਬੇ- ਤੁਹਾਡੇ ਬੇਟੇ ਦੀ?
ਹਾਏ, ਤੇਈ ਬਾਈ ਤੇਈ ਸਾਲ ਦਾ।
ਹਾਂਜੀ।
ਤੇਈ ਸਾਲ ਦਾ।
ਹਾਂਜੀ।
ਤੇ ਅਸੀਂ ਸੁਣਿਆ ਤਿੰਨਾਂ ਭੈਣਾਂ ਦਾ ਭਰਾ ਸੀਗਾ।
ਹਾਂਜੀ, ਆਵੇ ਇੱਕ ਆ, ਇੱਕ ਆ।
ਅੱਛਾ ਜੀ।
ਹਾਂਜੀ, ਇੱਕ ਆ ਖਲੋਤੀ ਹੈ।
ਅੱਛਾ ਜੀ।
ਹਾਂਜੀ।
ਤੇ ਕਰਦਾ ਕੀ ਵੀਰ, ਕਰਦਾ ਪੜਦਾ ਸੀਗਾ?
ਇਹ ਦਿਹਾੜੀ ਦਾ ਪਾਈ ਕਰਦਾ ਸੀ ਇਹ
ਹਾਂਜੀ,
ਦਿਹਾੜੀ।
ਤੇ।
ਪੜਿਆ ਹੀ ਨਾ ਪਵਨ।
ਹਾਂ, ਪੜਿਆ ਸੀ ਨੌ ਕੁ ਨੌ ਕੁ ਜਮਾਤਾਂ ਪੜਿਆ ਸੀ, ਦਿਹਾੜੀ ਦਾ ਪਾ ਕਰਦਾ।
ਤੇ ਇਹ ਘਟਨਾ ਵਾਪਰੀ ਕਿੱਥੇ ਮਾਤਾ ਜੀ?
ਹਾਏ, ਉਹ ਰੋਲਖ ਲਾਗੇ ਜਿਹੜਾ ਪੈਟਰੋਲ ਪੰਪ ਆ ਨਾ,
ਇਹ ਆ ਭਾਜੀ ਗੁਰਵਲ।
ਹਾਂਜੀ।
ਹਾਏ, ਉੱਥੇ ਦੋ ਬੇਟੇ ਜਾਣ ਡਏ ਸੀ, ਇੱਕ ਇਹਦਾ ਦੋਸਤ ਸੀ ਨਾਲ।
ਅੱਛਾ ਜੀ।
ਦੋਸਤ ਸੀ ਤੇ ਉਹ ਦੋ ਜਣੇ ਉਧਰੋਂ ਆਉਣ ਡਏ ਸੀ ਅਜਨਾਲੇ ਵੱਲੋਂ, ਗੁੱਡੀਆਂ ਖਰੀਦਣ ਹੀ ਖਰੇ ਗਏ, ਕੀ ਲੈਣ ਗਏ ਸਾਨੂੰ ਤੇ ਪਤਾ ਨਹੀਂ, ਦੱਸ ਕੇ ਨਹੀਂ ਗਏ।
ਅੱਛਾ ਜੀ।
ਹਾਏ, ਤੇ ਉਹ ਉਧਰੋਂ ਆਉਣ ਡਏ ਆ, ਅੱਗੋਂ ਡੋਰ ਆਈ ਆ ਤੇ ਉਹ ਆਂਦਾ ਮੇਰੇ ਕੰਨ ਤੇ ਵੱਜੀ ਆ, ਉਹਨੇ ਇੰਜ ਕੀਤੀ ਆ, ਉਹਦੇ ਗਲ 'ਚ ਪੈ ਗਈ।
ਹਾਂਜੀ। ਅੱਛਾ ਜੀ।
ਗਲ 'ਚ ਪੈ ਗਈ ਆ ਤੇ ਉਹ ਆਹ ਚੀਜ਼ ਜਿਹੜੀ ਵੱਡੀ ਗਈ ਆ, ਮੁੜ ਕੇ ਪਿੱਛੇ ਦਾ ਪਿੱਛੇ ਇੰਜ ਡਿੱਗ ਪਿਆ।
ਇਹ ਚਲਾਉਣ ਡਿਆ ਸੀ ਵੀਰ ਆਪਣਾ ਕਿ?
ਇਹ ਪਿੱਛੇ ਬੈਠਾ।
ਇਹਦਾ ਨਾਮ ਕੀ ਦੱਸਿਓ ਪਹਿਲਾਂ ਵੀਰ ਦਾ।
ਪਮਨਦੀਪ ਸਿੰਘ।
ਪਵਨਦੀਪ। ਪਵਨਦੀਪ ਮਗਰ ਬੈਠਾ ਸੀ?
ਹਾਂ, ਪਮਨਦੀਪ ਮਗਰ ਬੈਠਾ ਸੀ।
ਅੱਛਾ, ਤੇ ਤੁਹਾਡੇ ਲਾਗੇ ਦੀ ਘਟਨਾ ਹੀ ਆ?
ਹਾਂਜੀ, ਨਹੀਂ ਨਹੀਂ, ਆ ਲਾਗੇ ਹੀ ਆ।
ਸਮਾਂ ਸਮਾਂ ਹਾਂਜੀ, ਸਮਾਂ ਕਿੰਨੇ ਕੁ ਵਜੇ ਸੀਗਾ?
ਲਾਗੇ, ਸਮਾਂ ਤਿੰਨ ਵਜੇ ਦਾ।
ਅੱਛਾ ਜੀ, ਜਿਵੇਂ ਕੱਲ੍ਹ ਲੋਹੜੀ ਦਾ ਤਿਉਹਾਰ ਸੀਗਾ।
ਹਾਂਜੀ। ਹਾਂ, ਲੋਹੜੀ ਦਾ ਤਿਉਹਾਰ ਸੀ।
ਤੇ ਆਹ ਜਿਹੜੀ ਹੈ ਸਮਾਜ ਦੇ ਵਿੱਚ ਉਹਨਾਂ ਕੁਝ ਲੋਕਾਂ ਨੂੰ ਕਹਿਣਾ ਚਾਹੋਗੇ ਵੀ ਕੁਝ ਸ਼ਰਮ ਕਰ ਲਓ ਕਿ ਧੀ ਪੁੱਤ ਮਾੜਾ ਜਿਹਾ ਢਿੱਲਾ ਹੋ ਜੇ ਨਾ ਤੇ ਮਾਂ ਪਿਓ ਰੋਟੀ ਨਹੀਂ ਖਾਂਦਾ।
ਹਾਏ। ਹਾਏ। ਹਾਏ, ਰੋਟੀ ਨਹੀਂ ਖਾਂਦਾ।
ਇਹ ਚੰਦ ਪੈਸਿਆਂ ਵਾਸਤੇ ਜਿਹੜੇ ਇਹ ਵਿਕਦੇ ਆ, ਇਹਨਾਂ ਨੂੰ ਕੁਝ ਸ- ਮਤਲਬ ਮੇਰੇ ਕੋਲ ਐਸੇ ਲਫ਼ਜ਼ ਨਹੀਂ ਹੈਗੇ, ਸ਼ਾਇਦ ਮੇਰੇ ਮੂੰਹ ਚੋਂ ਕੋਈ ਵਾਧਾ ਘਾਟਾ ਲਫ਼ਜ਼ ਨਿਕਲ ਜੇ, ਕਿ ਇਹਨਾਂ ਬਿਮਾਰੀਆਂ ਨੂੰ ਕੋਈ ਦੱਸਣਾ ਚਾਹੋਗੇ ਵੀ ਪੈਸੇ ਨਾਲ ਨਹੀਂ ਜਾਂਦੇ?
ਹਾਂਜੀ। ਹਾਂਜੀ। ਹਾਏ, ਨਹੀਂ ਜਾਂਦੇ ਸਰ, ਪੈਸੇ ਨਾਲ ਨਹੀਂ ਜਾਂਦੇ, ਪੈਸਾ ਨਾਲ ਨਹੀਂ ਜਾਂਦਾ।
ਮੇਰੇ ਤੇ ਆਪ ਵੀਰ ਜੀ ਤਿੰਨ ਬੱਚੇ ਸੀ, ਮੇਰੇ ਆਪ ਚਾਈਨਾ ਡੋਰ ਫਿਰੀ ਆ।
ਹਾਏ।
ਮੈਂ ਤੇ ਕਹਿੰਦੀ ਸਾਡੇ ਮਾਮੇ ਦਾ ਖੁਸ਼ ਹੈਗਾ ਸੀ।
ਤੁਹਾਡੇ
ਮੇਰੇ ਤੇ ਆਪ ਗਲ ਦੇ ਵਿੱਚ ਫਿਰੀ ਸੀ ਵੀਰ ਜੀ, ਸਾਲ ਹੋਇਆ ਤੇਰਾਂ ਤਰੀਕ ਤੇ।
ਤੁਹਾਡੇ
ਅਸੀਂ ਆਂਦੇ ਬੰਦ ਕਰਾਓ, ਅਸੀਂ ਹੱਥ ਜੋੜ ਕੇ ਕਹਿੰਦੇ ਅੱਜ ਸਾਡੇ ਪੁੱਤ ਦੀ ਜਾਨ ਚਲ ਗਈ, ਕਿ ਹੋਰ ਵੀਰ ਦੀ ਵੀ ਜਾਊਗੀ। ਅਸੀਂ ਤੇ ਇਹੋ ਸਰਕਾਰ ਨੂੰ ਕਵਾਂਗੇ, ਇਹੋ ਮੰਗ ਮੰਗਦੇ ਆ, ਰੱਬਾ ਇਹ ਦੂਰ।
ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਭਲਾ ਪਿੰਡ, ਜਿੱਥੇ ਕਿ ਤੁਸੀਂ ਸਭ ਜਾਣਦੇ ਜੇ ਕਿ ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਇੱਥੇ, ਕਿ ਇੱਕ ਛੋਟਾ ਜਿਹਾ ਵੀਰ ਜਿਹੜਾ ਕਿ ਤਿੰਨ ਭੈਣਾਂ ਦਾ ਭਰਾ ਸੀਗਾ ਇਕੱਲਾ ਇਕੱਲਾ, ਜਿਹੜਾ ਸਾਡੇ ਸਭ ਤੋਂ ਵੱਡਾ ਜਿਹੜਾ ਇਸ ਵੇਲੇ ਦੈਂਤ ਚੱਲ ਰਿਹਾ ਚਾਈਨਾ ਡੋਰ ਦਾ, ਉਸ ਸੰਬੰਧੀ ਉਹ ਹੀ ਇਹ ਦੈਂਤ ਅੱਜ ਇੱਕ ਨੌਜਵਾਨ ਜੋ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਤੇ ਕੀ ਜਿਹੜੀ ਤੁਸੀਂ ਗੱਡੀ ਬਾਰੇ ਗੱਲ ਕਰ ਰਹੇ ਹੋ, ਕਿੱਥੇ ਖਲੋਤੀ ਹੁੰਦੀ ਆ, ਕਿਉਂ ਖਲੋਤੀ ਹੁੰਦੀ ਆ, ਉਹ ਆਈ ਕਿ ਨਹੀਂ ਆਈ, ਕਿ ਤੁਸੀਂ ਇਨਫੋਰਮੇਸ਼ਨ ਦਿੱਤੀ ਕਿ ਨਹੀਂ ਦਿੱਤੀ, ਪਲੀਜ਼ ਜੋ ਦੱਸਿਓ ਸਾਫ ਸਾਫ ਸੱਚ ਸਾਫ ਸੁਥਰਾ ਦੱਸਿਓ।
ਚਲੋ ਐਨ ਮੌਕੇ ਐਕਸੀਡੈਂਟ ਜਿਹੜੀ ਲੋਕੇਸ਼ਨ ਹੈ ਉੱਥੇ ਚਲੋ ਮੈਂ ਹੈ ਨਹੀਂ ਹਾਂ, ਵੀਰ ਹੋਣੀ ਸੀ ਤੇ ਚਲੋ ਸਾਡੇ ਵੱਡੇ ਹੈਗੇ ਸੀ ਜੀ।
ਅੱਛਾ ਜੀ।
ਮੈਂ ਗੱਲ ਕਰਨਾ ਚਾਹੁੰਦਾ ਵਾਂ ਜਿਹੜੀ ਮਤਲਬ ਨਵਾਂ ਡਿਪਾਰਟਮੈਂਟ ਨਿਯੁਕਤ ਕੀਤਾ ਵਾ ਸੜਕ ਸੁਰੱਖਿਆ ਵਾਸਤੇ ਤੇ ਸੜਕ ਸੁਰੱਖਿਆ ਤੇ ਜੇ ਉਹ ਨਿਯੁਕਤ ਕੀਤਾ ਤੇ ਉਹ ਗੱਡੀ ਅਸੀਂ ਉੱਥੇ ਮੋਰਚਾ ਸਾਹਿਬ ਗੁਰਦੁਆਰੇ ਨਹਿਰ ਤੇ ਲੱਗੀ ਵੇਖੀ ਦੀ ਆ।
ਜੀ, ਅੱਛਾ ਜੀ।
ਮਤਲਬ ਚਲੋ ਅਸੀਂ ਡਿਊਟੀ ਜਾਈਦਾ, ਮੈਂ ਏਅਰਪੋਰਟ ਤੇ ਡਿਊਟੀ ਕਰਦਾ, ਅਸੀਂ ਆਈਦਾ ਜਾਈਦਾ, ਪਰ ਮੈਂ ਮਤਲਬ ਉਹਨਾਂ ਦੀ ਪੈਟਰੋਲਿੰਗ ਬੜੀ ਘੱਟ ਵੇਖੀ ਹੈ।
ਮਤਲਬ ਆਪਣੀ ਜੋ ਡਿਊਟੀ ਬਣਦੀ ਆ ਉਹ ਉਹ ਤੋਂ ਕੋਤਾਹੀ ਹੁੰਦੀ ਆ।
ਉਹ ਡਿਊ ਪੈਟਰੋਲਿੰਗ ਬਹੁਤ ਘੱਟ ਵੇਖੀ। ਅੱਜ ਵੇਖੋ ਜੇ ਉਹ ਉਹਨਾਂ ਦੀ ਪੈਟਰੋਲਿੰਗ ਚਾਲੂ ਹੁੰਦੀ ਜਾਂ ਮਤਲਬ ਉਹ ਆਉਂਦੇ ਜਾਂਦੇ ਇਹ ਚੀਜ਼ ਵੇਖ ਲੈਂਦੇ ਤੇ ਮਤਲਬ ਸ਼ਾਇਦ ਇਹ ਜਿਹੜੇ ਹਾਦਸਾ ਇਹ ਟਲ ਸਕਦਾ ਸੀ।
ਠੀਕ ਹੈ ਜੀ।
ਹਾਦਸਾ ਤੇ ਹੁਣ ਤੁਸੀਂ ਉਹਨਾਂ ਦੇ ਘਰ ਦੀ ਵੀ ਫੁਟੇਜ ਲਓ ਕਿ ਉਹ ਮਤਲਬ ਕਿਸ ਹਾਲਾਤਾਂ ਵਿੱਚ ਰਹਿੰਦਾ। ਇੱਕ ਇਕੱਲਾ ਇਕੱਲਾ ਉਹਨਾਂ ਦਾ ਭਰਾ ਸੀ, ਤਿੰਨ ਭੈਣਾਂ ਵਾ, ਇੱਕ ਕਿੱਡੀ ਤਗੜੀ ਜ਼ਿੰਮੇਵਾਰੀ ਘਰ ਦੀ ਫੁਟੇਜ ਲਓ ਸਾਰੀ।
ਵਾਸਤੇ ਤੁਸੀਂ ਚਾਈਨਾ ਡੋਰ ਵੇਚਦੀ ਆ, ਇਹਨਾਂ ਨੂੰ ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ? ਸ਼ਾਇਦ ਤੁਹਾਡੀ ਆਵਾਜ਼ ਹੀ ਪਹੁੰਚ ਜੇ ਕਿਤੇ ਉੱਥੇ।
ਨਹੀਂ ਵਿਕਣੀ ਚਾਹੀਦੀ।
ਅਸੀਂ ਤਾਂ ਕਹਿੰਦੇ ਬੰਦ ਹੋਣੀ ਚਾਹੀਦੀ ਆ, ਅਸੀਂ ਤਾਂ ਕਹਿੰਦੇ ਬੰਦ ਹੋਣੀ ਚਾਹੀਦੀ ਆ। ਸਾਡੇ
ਗਰੀਬ ਮਾਲਕਾਂ ਨੂੰ ਦਿਆ
ਨਾਲੇ ਦੇ ਵਿੱਚ ਲੋਕੀ ਡਾਊਨ ਡੇ ਆ, ਕਿਤੇ ਪਤਾ ਨਹੀਂ ਕਿੰਨੀਆਂ ਕੁ ਲੱਖਾਂ ਨਾਲ ਉੱਡਣ।
ਤੇ ਹੁਣ ਫਿਰ ਜਦੋਂ ਉੱਥੇ ਤੁਸੀਂ ਖੜਿਆ ਤੇ ਉੱਥੇ ਤਾਂ ਡਾਕਟਰਾਂ ਨੇ ਤੁਹਾਨੂੰ ਕਿਹਾ ਕਿ ਵੀ ਇਹ ਜਿੰਦਾ ਆ ਕਿ ਜਾਂ ਦੀ ਡੈਥ ਹੋ ਗਈ ਆ? ਅੱਛਾ, ਤਾਂ ਹੁਣ ਫਿਰ ਸੰਸਕਾਰ ਅੱਜ ਇਹਨਾਂ ਅੱਜ ਕ- ਕਿਉਂ, ਕਿਹੜੀ ਗੱਲ ਕਰਕੇ?
ਨਹੀਂ ਕੀਤਾ। ਉਹ ਮੈਡੀਕਲ ਹੋਣ ਡਿਆ ਉੱਥੇ ਨਾਲੇ ਅਜੇ ਉੱਥੇ ਹੀ ਆ।
ਪੋਸਟਮਾਰਟਮ?
ਹਾਂਜੀ।
ਅੱਛਾ ਜੀ।
ਅਜੇ ਉੱਥੇ ਹੀ ਆ।
ਉੱਥੇ ਕੋਈ ਖੱਜਲ ਖਵਾਰੀ ਤੇ ਨਹੀਂ ਹੁੰਦੀ ਤੁਹਾਨੂੰ?
ਲੈ ਕੇ ਨਹੀਂ ਅਜੇ ਆਏ।
ਜੇ ਹੋਣ ਡਈ ਦੱਸੋ, ਅਸੀਂ ਤੁਹਾਡਾ ਕੀ ਸਹਿਯੋਗ ਕਰ ਸਕਦੇ ਹਾਂ, ਕੀ ਮਦਦ ਕਰ ਸਕਦੇ?
ਖੱਜਲ ਖੁਆਰੀ ਕੱਲ ਤਿੰਨ ਵਜੇ ਦਾ ਮਰਿਆ ਤੇ ਅੱਜ ਦੇਣ ਦੇ ਪੁਲਿਸ ਵਾਲੇ, ਖੱਜਲ ਖੁਆਰੀ ਹੋਣੀ, ਹੋਰ ਕੀ ਆ।
ਅੱਛਾ ਜੀ।
ਕੱਲ ਤਿੰਨ ਵਜੇ ਦਾ ਡੈਥ ਹੋਈ ਆ ਦੀ।
ਹਾਂਜੀ।
ਹਸਪਤਾਲ ਸੁੱਟਿਆ ਤੇ ਕੀ ਖੱਜਲ ਖੁਆਰੀ ਕੀ ਹੈ?
ਅੱਛਾ ਜੀ। ਹਾਂਜੀ ਵੀਰ ਜੀ, ਤੁਸੀਂ ਕਹਿ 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 ਰਹੇ ਸੀਗੇ ਵੀਰ ਇੱਕ ਕਿ ਨਹੀਂ ਬਣਨੀ ਚਾਹੀਦੀ, ਕੁਛ ਵੀਰ ਬੋਲਿਆ ਸੀਗਾ ਪਿੱਛੋਂ।
ਹਾਂਜੀ, ਵੇਖੋ ਇਹ ਪ੍ਰਸ਼ਾਸਨ ਦਾ ਸਭ ਤੋਂ ਤਗੜੀ ਫੇਲੀਅਰ ਹੈ ਵੇਖੋ।
ਅੱਛਾ ਜੀ।
ਪੰਜਾਬ ਸਰਕਾਰ ਆ, ਸਾਡੀ ਪੁਲਿਸ ਆ, ਤੇ ਵੇਖੋ ਇੱਕ ਨਿੱਕੀ ਜਿਹੀ ਚੀਜ਼ ਨੂੰ ਬੰਦ ਕਰਾਉਣ ਲਈ, ਇਹ ਮਤਲਬ ਨਿੱਕੀ ਜਿਹੀ ਚੀਜ਼ ਨੂੰ ਬੰਦ ਕਰਵਾਉਣ ਲਈ ਸਾਨੂੰ ਮਤਲਬ ਕਿੰਨੀਆਂ ਤਗੜੀਆਂ ਤਗੜੀਆਂ ਮਤਲਬ ਵੇਖੋ ਚੀਜ਼ਾਂ ਝੱਲਣੀਆਂ ਪੈਂਦੀਆਂ, ਇੱਕ ਸਿਰਫ ਚਾਈਨਾ ਡੋਰ ਬੰਦ ਕਰਵਾਉਣ ਲਈ।
ਤੇ ਵੀਰੇ ਪਤਾ ਤਾਂ ਸਾਰਿਆਂ ਨੂੰ ਆ ਕਿੱਥੇ ਵਿਕਦੀ ਆ, ਕਿੰਨੇ 'ਚ ਵਿਕਦੀ ਆ, ਕਿੱਥੋਂ ਵੰਡ ਕੇ ਆਉਂਦੀ ਆ। ਉਦੋਂ
ਵੇਖੋ ਜਦੋਂ ਜਦੋਂ ਫੈਕਟਰੀਆਂ ਦੇ ਵਿੱਚ ਬਣਦੀ ਆ, ਜੇ ਮੰਨ ਲਓ ਕਹਿ ਦਿੰਦੇ ਆ ਕਿ ਇਹਦਾ ਕੋਈ ਵੱਖਰਾ ਯੂਜ਼ ਆ, ਹਨਾ, ਇਹ
ਨਹੀਂ, ਉਦੋਂ ਲਿਖਿਆ ਹੁੰਦਾ ਕਿ not for kite flying.
Not for kite flying.
Kite.
ਮੰਨ ਲਓ ਫਿਰ ਜਦੋਂ ਕੋਈ ਲੈਣ ਜਾਂਦੇ ਆ, ਆਖਰਕਾਰ ਦੇ ਜੇ ਫੈਕਟਰੀ ਦੇ ਵਿੱਚੋਂ ਬਾਹਰ ਆਉਂਦੀ ਆ ਤੇ ਫੇਰ ਹੀ ਵਿਕਦੀ ਆ। ਤੇ ਮਤਲਬ ਅਸੀਂ ਛੋਟੇ ਛੋਟੀਆਂ ਮੱਛੀਆਂ ਨੂੰ ਫੜਨਾ ਧਿਆਨ ਦਿੰਦੇ ਆ, ਹੈਂ, ਡਰੋਨ ਲੈ ਕੇ ਆਪਾਂ ਛੱਤਾਂ ਤੇ ਜਿਹੜੇ ਡੌਂਡ ਹੈ ਉਹਨਾਂ ਨੂੰ ਫੜਦੇ ਆ, ਠੀਕ, ਜਿਹੜੇ ਵੇਚਦੇ ਆ, ਜਿਹੜੇ ਪੇਟੀਆਂ ਜਿੱਥੋਂ ਆਉਂਦੀਆਂ, ਆਪਾਂ ਉਧਰ ਧਿਆਨ ਨਹੀਂ ਦਿੰਦੇ।
ਪੁੱਤ ਉਹ ਵਿਚਾਰਾ ਬਜ਼ੁਰਗ ਹੈਗਾ ਵਾ, ਉਹਨਾਂ ਨੂੰ ਕੋਈ ਸਹਾਰਾ ਨਹੀਂ ਹੈਗਾ ਕਿਸੇ ਦਾ ਵੀ। ਆ ਵੇਖੋ ਕਿੱਥੇ ਆ, ਕਿੱਥੇ ਕਾਲਾ, ਉਹਨੂੰ ਸਹਾਰਾ ਨਹੀਂ ਕਿਸੇ ਦਾ ਵਿਚਾਰਿਆਂ ਨੇ ਹੈਗਾ। ਤਿੰਨ ਕੁੜੀਆਂ ਨੇ, ਇੱਕ ਵਿਆਹੀ, ਦੋ ਵਿਆਹੁਣ ਵਾਲੀਆਂ ਨੇ।
ਤੇ ਧਰਨਾ ਪ੍ਰਸ਼ਾਸਨ ਦਾ ਧਰਨਾ ਵਤੀਰਾ ਕੁਝ ਸੀਗਾ, ਕੋਈ ਚੰਗਾ ਸੀਗਾ ਜਾਂ ਸਹਿਯੋਗ ਕੀਤਾ ਤੁਹਾਡਾ ਕਿਸੇ ਨੇ ਕਿ ਨਹੀਂ?
ਮਤਲਬ ਕਿਸੇ ਨੇ ਕੋਈ ਸਹਿਯੋਗ ਨਹੀਂ ਕੀਤਾ। ਆਪਣਾ ਨਾਮ ਬੋਲੋਗੇ ਇੱਕ ਵਾਰੀ? ਕੀ ਨਾਮ ਤੁਹਾਡਾ? ਦਿਲਬਾਗ ਸਿੰਘ। ਤੇ ਦਿਲਬਾਗ ਸਿੰਘ ਜੀ ਹੁਣ ਲੈ ਕੇ ਗਏ ਨੇ? ਭਾਜੀ, ਮੈਂ ਤੇ ਇੱਥੇ ਆਪਣਾ ਨੰਬਰ ਛੱਡ ਦੇਣ ਲੱਗਾ ਆ। ਅਸੀਂ ਜੇ ਹੁਣੇ ਅਜਨਾਲੇ ਨੂੰ ਆਇਆ, ਅਸੀਂ ਤੁਹਾਡੇ ਕੋਲੇ ਪਹੁੰਚ ਕਰਾਂਗੇ। ਜੇ ਤੁਹਾਨੂੰ ਕੁਝ ਵੀ ਇੱਥੋਂ ਕੋਈ ਦਿੱਕਤ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ, ਤੇ ਤੁਸੀਂ ਅਸੀਂ ਆਪਣਾ ਮੈਂ ਦੋ ਦੋ ਫੋਨ ਨੰਬਰ ਤੇ ਅਸੀਂ ਦੇ ਕੇ ਚੱਲੇ ਆ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਅਸੀਂ ਪੰਜਾਂ ਮਿੰਟਾਂ 'ਚ ਪਹੁੰਚਾਂਗੇ। ਟੁੱਟਾ ਹੋਇਆ ਐਂਡ ਤੇ ਕੋਈ ਮੰਗ ਕਰਦੇ ਸਰਕਾਰ ਕੋਲੋਂ?
ਹਾਂਜੀ। ਮੰਗ ਸਾਡੀ ਰਿਕਵੈਸਟ ਆ, ਮੰਗ ਹੀ ਆ।
ਉੱਚੀ ਗੱਲ ਕਰੋ।
ਇੱਕ ਰਿਕਵੈਸਟ ਆ ਸਰ, ਮੰਗ ਆ ਵੀ ਬਸ ਥੋੜਾ ਜਿਹਾ ਇਹਨਾਂ ਨੂੰ ਜੋ ਵੀ ਹੈ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਪਰਿਵਾਰ ਵਿੱਚੋਂ ਇਹ ਕੁੜੀ ਸਾਡੀ ਪੜ੍ਹੀ ਲਿਖੀ ਹੈ, ਚਲੋ ਇਹਨੂੰ ਨੌਕਰੀ ਦਿੱਤੀ ਜਾਵੇ। ਬਸ ਇਹੋ ਰਿਕਵੈਸਟ ਆ ਸਾਡੀ, ਮੰਗ ਆ। ਬਾਕੀ ਤਿੰਨ ਸੌ ਦੋ ਦਾ ਪਰਚਾ ਇਹ ਬਣਦਾ ਜੇ ਸਰ। ਕੱਲਾ ਕੱਲਾ ਮੁੰਡਾ ਹੀ ਸਾਡਾ, ਬਹੁਤ ਹੀ ਗਲਤ ਤਰੀਕੇ ਨਾਲ ਉਹਦੀ ਜਿਹੜੀ ਹੈ ਨਾ ਡੈਥ ਹੋਈ ਆ ਤੇ ਨਾ ਕੋਈ ਸਾਨੂੰ ਉੱਥੇ ਹੈਲਪ ਮਿਲੀ। ਔਨ the spot ਜਿਹੜੀ ਇਹਨਾਂ ਦੀ ਪੈਟਰੋਲਿੰਗ ਟੀਮ ਲੱਗੀ ਆ, ਜਿਹੜਾ ਸੜਕ ਸੁਰੱਖਿਆ ਦੇ ਨਾਂ, ਜਿਹਦਾ ਨਾਂ ਹੀ ਸੜਕ ਸੁਰੱਖਿਆ।
ਇਹ ਕਹਿੰਦੇ ਜੀ ਐਂਬੂਲੈਂਸ ਟਾਈਮ ਤੇ ਆ ਜਾਂਦੀ ਤੇ ਤਾਂ ਵੀ ਸਾਡੇ ਬੱਚੇ ਦੀ ਜਾਨ ਬਚ ਸਕਦੀ ਸੀ। ਲਾਗੇ ਜੀ ਪੁਲਿਸ ਪ੍ਰਸ਼ਾਸਨ ਦੀ ਜਿਹੜੀਆਂ ਗੱਡੀਆਂ ਮਿਲੀਆਂ ਹੋਈਆਂ ਪੈਟਰੋਲਿੰਗ ਵਾਲੇ, ਇੱਕ ਸੌ ਬਾਰਾਂ ਜੀ, ਉਹ ਗੁਰਦੁਆਰਾ ਸਾਹਿਬ ਖੜੀ ਹੁੰਦੀ ਆ, ਉਹ ਵੀ ਦੋ ਘੰਟੇ ਬਾਅਦ ਆਈ ਆ, ਕਿਸੇ ਨੇ ਉਹਨੂੰ ਚੁੱਕਿਆ ਨਹੀਂ। ਜੋ ਸਮੇਂ ਸਿਰ ਉਹਨੂੰ ਹਸਪੀਟਲ ਲੈਂਦਾ ਜਾਂਦਾ ਤਾਂ ਉਹਦੀ ਜ਼ਿੰਦਗੀ ਬਚ ਸਕਦੀ ਸੀ, ਜਿਹੜਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਹੈ। ਤੇ ਤੁਸੀਂ ਅੱਜ ਹੋ ਕੇ ਆਏ ਹੋ ਉਸ ਪਰਿਵਾਰ ਤੋਂ, ਤੇ ਸਰ ਕੀ ਚਾਹੁੰਦੇ ਆ? ਅੱਜ ਇੱਕ ਸੌ ਅਠਾਸੀ ਚਾਹੀਦੀ ਆ, ਕੀ ਚਾਹੀਦਾ? ਇਹਦੇ ਤੇ ਸਖਤ ਤੋਂ ਸਖਤ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਜਿਹੜੀ ਕਵਲਜੀਤ ਸਿੰਘ ਪੁੱਤਰ ਦਲੀਪ ਸਿੰਘ ਪਿੰਡ ਭਲਾ ਪਿੰਡ ਦੀ ਜਿਹੜੀ ਆ ਦਰਦਨਾਕ ਮੌਤ ਹੋਈ ਆ। ਪੰਜਾਬ 'ਚ ਹੋਰ ਵੀ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਇਸ ਤਰ੍ਹਾਂ ਹੋਈਆਂ ਹੋਣਗੀਆਂ ਜਾਂ ਲੋਕ ਹਾਦਸਿਆਂ ਦਾ ਸ਼ਿਕਾਰ ਹੋਏ। ਮੈਂ ਇਸ ਲਈ ਸਭ ਤੋਂ ਵੱਧ ਜਿਹੜਾ ਦੋਸ਼ੀ ਆ ਉਹ ਪ੍ਰਸ਼ਾਸਨ ਨੂੰ ਮੰਨਦਾ, ਜਿਹਦੇ ਨੱਕ ਥੱਲੇ ਸ਼ਰੇਆਮ ਡੋਰ ਜਿਹੜੀ ਆ ਚਾਈਨਾ ਡੋਰ ਵਿਕੀ ਆ। ਔਰ ਇੱਥੋਂ ਤੀਕਰ ਚਾਈਨਾ ਡੋਰ ਵੇਚਣ ਵਾਲੇ ਕਹਿੰਦੇ ਨੇ ਕਿ ਤੁਸੀਂ ਪੁਲਿਸ ਕੋਲ ਜਾਓ ਤੇ ਪੁਲਿਸ ਪ੍ਰਸ਼ਾਸਨ 'ਚ ਹੀ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਉਹਨਾਂ ਨੂੰ ਫੋਨ ਕਰ ਦਿੰਦੇ ਨੇ ਕਿ ਤੁਹਾਡੇ ਛਾਪਾ ਪੈਣ ਲੱਗਾ ਤੇ ਤੁਸੀਂ ਗਾਂਹ ਪਿਛਾਂਹ ਕਰੋ। ਮੈਂ ਮੰਗ ਕਰਦਾ ਮੁੱਖ ਮੰਤਰੀ ਪੰਜਾਬ ਤੋਂ ਕਿ ਤੁਸੀਂ ਐਲਾਨ ਕੀਤਾ ਸੀ ਕਿ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਜੀ ਲੱਖ ਰੁਪਏ ਤੱਕ ਜੁਰਮਾਨਾ ਹੋਊਗਾ। ਅੱਜ ਜਿਹੜੀ ਇਹ ਕਮਲਜੀਤ ਸਿੰਘ ਪੁੱਤਰ ਦਲੀਪ ਸਿੰਘ
ਜਗੀਰ ਸਿੰਘ।
ਦੀ ਮੌਤ ਹੋਈ ਆ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ, ਇਹ ਮੁਕੱਦਮਾ ਤਿੰਨ ਸੌ ਦੋ ਦਾ ਦਰਜ ਹੋਣਾ ਚਾਹੀਦਾ। ਔਰ ਜਿਹੜਾ ਵੀ ਬੰਦਾ ਤੁਹਾਡਾ ਖੂਫੀਆ ਤੰਤਰ ਜੇ ਮਜ਼ਬੂਤ ਹੈ ਤਾਂ ਉਹ ਰਿਪੋਰਟ ਕਰੇ ਕਿ ਉੱਗਰ ਔਲਖ ਦੇ ਵਿੱਚ ਜਿਹੜਾ ਬੰਦਾ ਚਾਈਨਾ ਡੋਰ ਨਾਲ ਗੁੱਡੀਆਂ ਉਡਾ ਰਿਹਾ ਸੀ ਤੇ ਆਲੇ ਦੁਆਲੇ ਜਿਹੜੇ ਲੋਕਾਂ ਨੇ ਚਾਈਨਾ ਡੋਰ ਵੇਚੀ ਆ, ਉਹਨਾਂ ਨੂੰ ਇਸ ਮੁਕੱਦਮੇ 'ਚ ਨਾਮਜ਼ਦ ਕੀਤਾ ਜਾਵੇ, ਕਿਉਂਕਿ ਜਿੰਨਾ ਚਿਰ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਨਾ ਹੋਇਆ, ਤੁਹਾਡੀਆਂ ਗਿੱਦੜ ਭਪਕੀਆਂ ਸਮਝੀਆਂ ਸਮਝੀਆਂ ਜਾਣਗੀਆਂ ਕਾਨੂੰਨ ਨੂੰ ਲੈ ਕੇ, ਤੇ ਇਹ ਗਿੱਦੜ ਭਪਕੀਆਂ ਨਾਲ ਚਾਈਨਾ ਡੋਰ ਨੂੰ ਠੱਲ ਨਹੀਂ ਪੈਣੀ। ਜੇ ਚਾਈਨਾ ਡੋਰ ਨੂੰ ਠੱਲ ਪਾਉਣੀ ਆ ਤਾਂ ਇਹ ਕਮਲਜੀਤ ਸਿੰਘ ਪੁੱਤਰ ਜਗੀਰ ਸਿੰਘ ਜਿਹੜਾ, ਉਹਦੇ ਹੱਤਿਆ ਦਾ ਮੁਕੱਦਮਾ ਜਿਹੜਾ ਉਹ ਚਾਈਨਾ ਡੋਰ ਵੇਚਣ ਵਾਲਿਆਂ ਤੇ ਹੋਣਾ ਚਾਹੀਦਾ। ਮੈਂ ਮੰਗ ਕਰਦਾ ਐਸ ਐਚ ਓ ਅਜਨਾਲਾ ਸਤਨਾਮ ਸਿੰਘ ਛੀਨਾ ਕੋਲੋਂ ਵੀ ਕਿ ਉਹ ਇਹਨਾਂ ਦੋਸ਼ੀਆਂ ਨੂੰ ਨਾ ਬਖਸ਼ਣ ਔਰ ਇਹ ਮੁਕੱਦਮਾ ਜਿਹੜਾ ਤਿੰਨ ਸੌ ਦੋ ਦਾ ਦਰਜ ਕੀਤਾ ਜਾਵੇ, ਨਾ ਕਿ ਇੱਕ ਸੌ ਅਠਾਸੀ ਦਾ।
ਮਾੜੀਓ ਸਾਹਿਬ, ਛੋਟਾ ਜਿਹਾ ਇੱਕ ਜਵਾਬ ਦੇ ਦਿਓ ਛੋਟੇ ਜਿਹੇ ਅੱਖਰਾਂ ਦੇ ਵਿੱਚ ਕਿ ਤੁਸੀਂ ਆਪਾਂ ਕਹਿੰਦੇ ਹਾਂ ਨਾ ਜੀ, ਅਹ ਮਤਲਬ ਕਿਸੇ ਵੀ ਚੀਜ਼ ਦੀ ਆਪਾਂ ਚੀਜ਼ ਨੂੰ ਖਤਮ ਕਰਨਾ ਤਾਂ ਆਪਾਂ ਉਹਦੀ ਜੜ੍ਹ ਤੋਂ ਖਤਮ ਕਰੀਏ, ਤੇ ਸਰ ਤੁਸੀਂ ਹੁਣੇ ਵੇਚਣ ਵਾਲਿਆਂ ਦੀ ਗੱਲ ਕੀਤੀ, ਵਰਤੋਂ ਵਾਲਿਆਂ ਦੀ ਗੱਲ ਕੀਤੀ, ਤੇ ਸਰ ਜਿਹੜੀ ਚੀਜ਼ ਬਣ ਰਹੀ ਆ ਉਹਨੂੰ ਪਤਾ ਉਹ ਮਿਸਯੂਜ਼ ਹੋ ਰਿਹਾ, ਤੇ ਉਹ ਬਣ ਹੀ ਕਿਉਂ ਰਹੀ ਆ, ਉੱਡ ਕੇ ਤਾਂ ਆ ਨਹੀਂ ਰਹੀ ਉਹ।
ਵੇਖੋ, ਇਹ ਤੇ ਕੇਂਦਰ ਸਰਕਾਰ ਦਾ ਮਾਮਲਾ, ਕੇਂਦਰ ਸਰਕਾਰ ਨੂੰ ਇਹ 'ਤੇ ਐਕਸ਼ਨ ਲੈਣਾ ਚਾਹੀਦਾ, ਪਰ ਜਿੱਥੋਂ ਤੱਕ ਮਾਮਲਾ ਪੰਜਾਬ ਦਾ ਵਾ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਫੈਕਟਰੀਆਂ ਦੀ ਸ਼ਨਾਖਤ ਕਰੇ ਤੇ ਇਹ ਜਿਹੜਾ ਪਰਿਵਾਰ ਦਾ ਪਰਿਵਾਰਾਂ ਨਾਲ ਹਾਦਸੇ ਵਾਪਰੇ ਨੇ, ਉਹਨਾਂ ਲੋਕਾਂ ਨੂੰ ਘੱਟੋ ਘੱਟ ਜਿਨ੍ਹਾਂ ਦੀ ਮੌਤ ਹੋਈ ਆ, ਪੰਜਾਹ ਕਰੋੜ ਰੁਪਈਆ ਜਿਹੜਾ ਉਸ ਪਰਿਵਾਰ ਨੂੰ ਦਿੱਤਾ ਜਾਵੇ, ਤੇ ਜਿਨ੍ਹਾਂ ਦੇ ਲਿੰਬਸ, ਮੰਨ ਲਓ ਕਿਸੇ ਦਾ ਹੱਥ ਵੱਢਿਆ ਗਿਆ, ਕਿਸੇ ਦਾ ਗਾ- ਕੰਨ ਵੱਢਿਆ ਗਿਆ, ਜੇ ਜਿਨ੍ਹਾਂ ਨੂੰ ਇਹਦੇ ਨਾਲ ਨੁਕਸਾਨ ਪਹੁੰਚਿਆ, ਉਹਨਾਂ ਨੂੰ ਘੱਟੋ ਘੱਟ ਪੰਜ ਪੰਜ ਕਰੋੜ ਰੁਪਈਆ ਜਿਹੜਾ ਇਹਨਾਂ ਲੋਕਾਂ ਨੂੰ ਫੜ ਕੇ ਸਰਕਾਰ।
ਡਿਸੇਬਲ, ਜੀ।